ਹੁਣ ਇਹ ਗੱਲ ਇੱਕ ਐਸੇ ਮਸਲੇ ਦੀ ਕਰਦੇ ਹਾਂ ਜੋ ਹਾਦਸਿਆਂ ਦਾ ਕਾਰਨ ਬਣ ਰਿਹਾ। ਦਰਅਸਲ ਕੁਝ ਟੋਲ ਪਲਾਜ਼ਾ ਬੰਦ ਕੀਤੇ ਗਏ। ਮੋਗਾ ਦੇ ਵਿੱਚ ਇੱਕ ਐਸਾ ਹੀ ਟੋਲ ਪਲਾਜ਼ਾ ਹੈ, ਬਾਗਾ ਪੁਰਾਣਾ ਦੇ ਵਿੱਚ ਟੋਲ ਪਲਾਜ਼ਾ ਬੰਦ ਹੋ ਗਿਆ, ਪਰ ਉਸ ਦਾ ਢਾਂਚਾ ਜਿਉਂ ਦਾ ਤਿਉਂ ਖੜਾ ਹੈ। ਉਸ ਦੇ ਨਾਲ ਐਕਸੀਡੈਂਟ ਹੋ ਰਹੇ ਨੇ ਤੇ ਫਿਰ ਇੱਕ ਐਕਸੀਡੈਂਟ ਸਾਹਮਣੇ ਆਇਆ ਹੈ। ਇੱਥੇ ਦੱਸ ਦਈਏ ਕਿ ਇਸ ਕਾਰਨ ਹਾਲਤ ਜੋ ਹੈ ਉਹ ਦਿਨ ਬ ਦਿਨ ਹੁਣ ਖਸਤਾ ਹੁੰਦੀ ਜਾ ਰਹੀ ਹੈ ਇਸ ਢਾਂਚੇ ਦੀ। ਹਾਦਸੇ ਇੱਕ ਤੋਂ ਬਾਅਦ ਇੱਕ ਸਾਹਮਣੇ ਆ ਰਹੇ ਨੇ। ਟੋਲ ਪਲਾਜ਼ਾ ਦੇ ਉੱਤੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ, ਜਿਸ ਕਾਰਨ ਰਾਤ ਵੇਲੇ ਹਨੇਰਾ ਰਹਿੰਦਾ ਹੈ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ ਇੱਥੇ। ਸੰਘਣੀ ਧੁੰਦ ਦੇ ਕਾਰਨ ਬੱਸ ਤੇ ਬਲੈਰੋ ਗੱਡੀ ਦੀ ਟੱਕਰ ਹੋਈ ਹੈ। ਇਸ ਟੋਲ ਪਲਾਜ਼ਾ ਦਾ ਇਹ ਢਾਂਚਾ ਦਿਖਾਈ ਨਹੀਂ ਦਿੰਦਾ, ਜਿਸ ਕਾਰਨ ਹਾਦਸੇ ਵਾਪਰ ਰਹੇ ਨੇ। ਜੋ ਵਾਹਨ ਨੇ ਉਹ ਸਿੱਧਾ ਆ ਕੇ ਧੁੰਦ ਦੇ ਵਿੱਚ ਟੋਲ ਪਲਾਜ਼ਾ ਦੇ ਢਾਂਚੇ 'ਚ ਟਕਰਾ ਰਹੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਦੱਸ ਦਈਏ ਕਿ ਟੋਲ ਪਲਾਜ਼ਾ ਕੰਟੀਨਿਊਡ ਨਹੀਂ ਹੈ, ਇਹ ਬੰਦ ਕੀਤਾ ਜਾ ਚੁੱਕਿਆ, ਪਰ ਉਸ ਦਾ ਜੋ ਉੱਥੋਂ ਸਮਾਨ ਸੀ, ਜੋ ਉੱਥੇ ਰੋਕਣ ਦੇ ਲਈ ਵੱਖ-ਵੱਖ ਲੇਨਸ ਕ੍ਰੀਏਟ ਕੀਤੀਆਂ ਗਈਆਂ ਸੀ, ਉਹ ਸਭ ਹਟਾਈਆਂ ਨਹੀਂ ਗਈਆਂ ਨੇ, ਜਿਸ ਕਾਰਨ ਹਾਦਸੇ ਹੋ ਰਹੇ ਨੇ। ਇਹ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ, ਬਾਗਾ ਪੁਰਾਣਾ ਦੀਆਂ ਤਸਵੀਰਾਂ ਨੇ, ਜਿੱਥੇ ਪਹਿਲਾਂ ਬੱਸ ਰੁਕੀ, ਬੱਸ ਦੇ ਵਿੱਚ ਹਾਦਸਾ ਹੋਇਆ ਤੇ ਫਿਰ ਜੋ ਪਿੱਛੇ ਆ ਰਹੀਆਂ ਗੱਡੀਆਂ ਨੇ ਉਹ ਵੀ ਬੱਸ ਦੇ ਵਿੱਚ ਵੱਜ ਕੇ ਹਾਦਸਾਗ੍ਰਸਤ ਹੋਈਆਂ ਨੇ। ਸਵੇਰੇ 6 ਵਜੇ ਦੇ ਕਰੀਬ ਕਾਫੀ ਸੰਘਣੀ ਧੁੰਦ ਰਹੀ, ਜਿਸ ਕਾਰਨ ਰਾਜਸਥਾਨ ਡਿਪੂ ਦੀ ਬੱਸ ਹਾਦਸਾਗ੍ਰਸਤ ਹੋਈ ਹੈ।
ਉਹ ਆਪਣਾ ਐਕਸੀਡੈਂਟ ਹੋਇਆ ਸੀਗਾ, ਉਹ ਆਪਣਾ ਟੋਲ ਟੈਕਸ ਚੰਦ ਪੁਰਾਣੇ ਦੇ ਨਜ਼ਦੀਕ ਹੋਇਆ ਸੀਗਾ। ਇੱਕ ਸਰਕਾਰੀ ਬੱਸ ਰਾਜਸਥਾਨ ਸਰਵਿਸ ਦੀ, ਰਾਜਸਥਾਨ ਡਿਪੂ ਦੀ ਬੱਸ ਆਪਣੀ ਇੱਥੇ ਟੋਲ ਟੈਕਸ ਦੇ ਵਿੱਚ ਟਕਰਾ ਗਈ ਸੀਗੀ, ਜਿਸ ਕਾਰਨ ਧੁੰਦ ਹੋਣ ਦੇ ਕਰਕੇ ਉਸ ਤੇ ਆਉਣ ਵਾਲੇ ਪਿਛਲੇ ਵਿਅਕਤੀਆਂ ਨੂੰ ਵੀ ਰਸਤਾ ਕਲੀਅਰ ਨਹੀਂ ਦਿਖਿਆ ਅਤੇ ਉਸ ਤੋਂ ਬਾਅਦ ਇਹ ਇੱਕ ਬਲੈਰੋ ਗੱਡੀ ਨੇ ਉਸ ਨੂੰ ਟੱਕਰ ਮਾਰੀ ਅਤੇ ਥੋੜ੍ਹੇ ਚਿਰ ਬਾਅਦ ਸਾਡੇ ਉੱਥੇ ਹੋਣ ਦੇ ਬਾਵਜੂਦ ਵੀ ਇੱਕ ਟਰੱਕ ਉੱਥੇ ਹੋਰ ਟੱਕਰ ਵੱਜ ਗਈ, ਜਿਸ ਕਰਕੇ ਉੱਥੇ ਕਾਫੀ ਜ਼ਿਆਦਾ ਟ੍ਰੈਫਿਕ ਜਾਮ ਹੋ ਗਿਆ ਸੀਗਾ। ਮੇਰੇ ਤੇ ਮੇਰੀ ਟੀਮ ਦੇ ਵੱਲੋਂ ਉੱਥੇ ਮੌਕੇ ਤੇ ਪਹੁੰਚੇ ਗਏ। ਜਿਵੇਂ ਕਿ ਸਰਕਾਰ ਨੇ 112 ਕੰਟਰੋਲ ਰੂਮ ਦੇ ਰਾਹੀਂ ਨੰਬਰ ਜਾਰੀ ਕੀਤਾ ਹੋਇਆ, ਸਾਨੂੰ ਉਹਦੇ ਰਾਹੀਂ ਜਾਣਕਾਰੀ ਮਿਲੀ। ਅਸੀਂ ਮੌਕੇ ਤੇ ਪਹੁੰਚੇ ਐਕਸੀਡੈਂਟ ਵਾਲੀ ਜਗ੍ਹਾ ਦੇ ਉੱਪਰ। ਉੱਥੇ ਜਾ ਕੇ ਅਸੀਂ ਟ੍ਰੈਫਿਕ ਨੂੰ ਕੰਟਰੋਲ ਕੀਤਾ। ਫਿਰ ਉੱਥੇ ਹਾਈਡਰਾ ਮਸ਼ੀਨਾਂ ਨੂੰ ਮੰਗਵਾਇਆ ਅਤੇ ਉਹਨਾਂ ਦੀ ਮਦਦ ਦੇ ਨਾਲ ਅਸੀਂ ਜੋ ਐਕਸੀਡੈਂਟ ਵਾਲੇ ਵਹੀਕਲ ਸੀ ਉਹਨਾਂ ਨੂੰ ਅਸੀਂ ਸਾਈਡ ਤੇ ਹਟਾਇਆ ਅਤੇ ਟ੍ਰੈਫਿਕ ਨੂੰ ਮੁੜ ਚਾਲੂ ਕੀਤਾ। ਉੱਥੇ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜੋ ਹੋਇਆ ਉਹਨਾਂ ਦਾ ਆਪਣਾ ਵਹੀਕਲਾਂ ਦਾ ਹੀ ਹੋਇਆ।